मान योग सीएम साहब जीरो टॉलरेंस पॉलिसी अगेंस्ट ड्रग्स एंड एंडगेनाइज क्राइम उस ਮਸ਼ਹੂਰ ਪੁਲਿਸ ਅਮਰਸਰ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ ਅਸੀਂ 12 ਸਮੱਗਲਰ ਨਾਰਕੋਟਿਕ ਕਾਟਰ ਜਿਹੜਾ ਅਰਬਸਟ ਕੀਤਾ 12 ਮੈਂਬਰ ਫੜੇ ਆ ਉਹਦੇ ਜਿਹੜੇ ਕਰਾਸ ਬਾਰਡਰ ਵੈਪਨਸ ਤੇ ਹੀਰੋਇਨ ਦੋਨਾਂ ਦਾ ਸਮੱਗਲਿੰਗ ਦੇ ਵਿੱਚ ਸ਼ਾਮਲ ਨੇ ਟੋਟਲ ਰਿਕਵਰੀ ਜਿਹੜੀ ਹੈ ਉਹ 2 ਕਿਲੋ 192 ਗ੍ਰਾਮ ਹੈ ਜੀ ਹੀਰੋਇਨ ਤੇ 10 ਪਿਸਟਲ ਨੇ ਪੀ ਬੋਰ ਦੇ ਇਹਨਾਂ ਚੋਂ ਦੋ ਪਿਸਟਲ بڑے ਜਿਹੜੇ ਆਟੋਮੈਟਿਕ ਫਾਇਰ ਵਾਲੇ ਵੀ ਆ और ये सारी कंसाइनमेंट जी है रीसेंटली आई सी ए बहुत अच्छा काम किया डीसीपी साहब हरप्रीत मंडेर साहब मैडम हरकमल शिव दर्शन साधटा ने पहला एक सौ बानवे राम ग्राम की रिकवरी हुई और जो अस अगे चले बाकी मुलजम मुलम ती नवर्क जरा पता फाश होया ਇਹ ਜਿਹੜੀ ਬੜੀ ਇੰਟਰਸਟਿੰਗ ਗੱਲ ਹੈ ਕਿ ਬਬਲੀ ਨਾਮ ਦੀ ਇੱਕ ਲੜਕੀ ਹੈ ਜੀ ਹੈ ਜਿਹੜੀ ਲੇਡੀ ਉਹ ਅੰਨਨਵਾਰੀ ਵਰਕਰ ਹੈ ਉਹਨਾਂ ਘਰ ਸੇਫ ਹਾਊਸ ਯੂਜ਼ ਕਰ ਰਹੇ ਸੀਗੇ ਕਿ ਕਿਸੇ ਨੂੰ ਸ਼ੱਕ ਨਾ ਪਵੇ ਔਰ ਉੱਥੇ ਹੀ ਪਹਿਲਾਂ maal ਲੈ ਆ ਕੇ ਡੰਪ ਕਰਦੇ ਰਹੇ ਔਰ ਉੱਥੋਂ ਅੱਗੇ ਡਿਸਟ੍ਰਿਬਿਊਸ਼ਨ ਕਰਦੇ ਰਹੇ ਇਹਦੇ ਵਿੱਚ ਜਿਹੜੇ 5 ਮੁਲਜ਼ਮ ਨੇ ਉਹ ਸੀ ਗੇਂਦ ਕੇ ਪੁਲਿਸ ਦੀ ਹੈਲਪ ਨਾਲ ਰਾਮਸੋਹ थाना ਹੈ ਜੋ ਨਾਲ ਦਾ ਡਿਸਟ੍ਰਿਕਟ ਰਾਮਬਨ ਗੇਂਦ ਕੇ पांच बंदे इत्थों गिरफ्तार ਕੀਤੇ ਤੇ ਬਾਕੀ ਅਸੀਂ ਡਿਫਰੈਂਟ ਡਿਫਰੈਂਟ ਜਗਾ ਤੋਂ ਲੋਕਲ ਛਾਟੇ ਏਰੀਏ ਦੇ ਵਿੱਚੋਂ ਇਹਦੇ ਵਿੱਚ ਜਿਹੜੀ ਡਰਗ ਮਲੀ ਹੈ ਉਹ ਵੀ ਇੱਥੋਂ ਟੋਟਲ ਰਿਕਵਰੀ ਹੋ ਗਈ ਤੁਹਾਡੇ ਕੋਲ 2 ਕਿਲੋ 192 ਗ੍ਰਾਮ 3 ਪਿਸਟਲ 3 ਬੋਰ 2,60,000 150 ਦੇ ਕਾਰਮਨੀ ਇੱਕ ਫੋਰਚਨਰ ਵਾਹਨ ਇਹ ਰਿਕਵਰੀ ਹੁਣ ਤੱਕ ਹੋ ਚੁੱਕੀ ਹੈ ਜਿਹੜਾ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਅਜਨਾਲਾ ਤੇ ਰਮਦਾਸ ਏਰੀਆ ਜਿਹੜਾ ਬਾਰਡਰ ਦਾ ਸੈਕਟਰ ਹੈ ਉਤੋਂ ਇਹ ਡਰੋਨ ਰਾਹੀਂ ਕਨਸਾਈਨਮੈਂਟਸ ਆਉਂਦੀਆਂ ਰਹੀਆਂ ਹੈ ਇਹ ਉਹ ਮਤਲਬ ਇਹਦੇ ਵਿੱਚ ਜਿਹੜੇ ਡਰਗ ਟ੍ਰੇਡ ਤੇ ਆਰਮਜ਼ ਦੇ ਟ੍ਰੇਡ ਦੇ ਵਿੱਚ ਤਕਰੀਬਨ ਤਿੰਨ ਕਿ ਮਹੀਨੇ ਤੋਂ ਕਾਫੀ ਐਕਟਿਵ ਸੀਗੇ ਬਾਕੀ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਜਿਹਦੇ ਵਿੱਚ ਹੋਰ ਵੀ ਸਾਨੂੰ ਵੈਪਨ ਐਂਡ ਜਿਹੜੇ ਹੀਰੋਇਨ ਰਾਮ ਦੀ ਵੀ ਆਸ ਹੈ ਕਾਫੀ ਹਾਂਜੀ ਦੇਖੋ ਉੱਥੇ ਅਜੇ ਤੱਕ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਘੁੰਮਣ ਗਏ ਸੀ ਕਿਉਂਕਿ ਬਰਫਬਾਰੀ ਹੋ ਰਹੀ ਸੀਗੀ ਬਟ ਅਸੀਂ ਉਹ ਐਂਗਲ ਵੀ ਜੇਨ ਕੇ ਪੁਲਿਸ ਨਾਲ ਤੇ ਸੈਂਟਰਲ ਏਜੰਸੀਜ਼ ਨਾਲ ਸ਼ੇਅਰ ਕੀਤਾ ਹੈ ਬਾਕੀ ਇਹਨਾਂ ਦੀ ਜਿਹੜੀ ਟੈਕਨੀਕਲ ਤੇ ਦੂਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ

ਬਬਲੀ ਤੋਂ ਮੈਂ ਪਹਿਲਾਂ ਦੱਸ ਹੀ ਚੁੱਕਾ ਜਿਹਦੇ ਘਾਰੇ ਵਿੱਚ ਪਾਉਂਦੇ ਸੀ ਇੱਕ ਆਕਾਸ਼ਦੀਪ ਸੋ ਇਹਦੇ ਨਾਲ ਜਿਹੜੀ ਗੱਲ ਇੱਕ ਸਾਹਮਣੇ ਆਈ ਹੈ ਕਿ ਜਿਹੜਾ ਕੱਲੀ ਹੀਰੋਇਨ ਦਾ ਕੰਮ ਨਹੀਂ ਹੋ ਰਿਹਾ ਤੇ ਨਾਲ ਹੀ ਉਹ ਕਿਸੇ ਨਾ ਕਿਸੇ ਕਨਸਾਈਨਮੈਂਟ ਦੇ ਵਿੱਚ ਵੈਪਨਸ ਵੀ ਨਾਲ ਲੈ ਕੇ ਆ ਰਹੇ ਆ ਇਹ ਜਿਹੜਾ ਨੈੱਟਵਰਕ ਹੈ ਸੋ ਇਹ ਤੇ ਅਸੀਂ ਕੰਮ ਕਰ ਰਹੇ ਆ ਅਜੇ ਇਹ ਹੈਂਡਲ ਪਾਕਿਸਤਾਨ ਵਾਲੇ ਦਾ ਤਾਂ ਕਲੀਅਰ ਹੋਇਆ ਸਾਨੂੰ

ਇਹ ਪਛੋਕੜ ਜਈ ਮਨਜੀਤ ਭੋਲਾ ਜਦੋਂ ਕਾਰਪੈਕਟਰ ਦਾ ਕੰਮ ਕਰ ਰਿਹਾ ਸੀ ਡੇਰਾ ਬਾਬਾ ਨਾਨਕ ਤੇ ਉਸ ਏਰੀਏ ਕਿਨੇ ਕਾਰਪੈਂਟਰੀ ਦੇ ਵਿੱਚ ਜਦੋਂ ਗਿਆ ਤੇ ਦੇ ਲਿੰਕ ਸਟੈਬਲਿਸ਼ ਹੋ ਗਏ ਉਹ ਇਹਦੇ ਉਹਦੇ ਤੋਂ ਉਹਨਾਂ ਨਾਲ ਲਿੰਕ ਸਟੈਬਲਿਸ਼ ਹੋਏ ਤੇ ਉਸ ਤੋਂ ਬਾਅਦ ਇਸ ਨੈਟਵਰਕ ਦੇ ਵਿੱਚ ਆ ਗਿਆ ਇਹਨੇ ਜਿਹੜਾ ਸਾਰਾ ਸਿਸਟਮ ਬਣਾ ਲਿਆ ਮੇਨ ਗੱਲ ਉਹੀ ਆ ਮਨੀ ਔਰ ਫਾਈਨੈਂਸ਼ੀਅਲ ਜਿਹੜਾ ਇਹਨਾਂ ਉਸ ਲਾਲਚ ਦੇ ਵਿੱਚ ਆ ਕੇ ਸਾਰਾ ਇਹ ਕੰਮ ਕੀਤਾ ਗਿਆ ਕੋਈ ਇਹ ਰਹਿਣ ਵਾਲੇ ਉਸ ਏਰੀਏ ਦੇ ਨਾਲ-ਨਾਲ ਨੇ ਜਿਹੜੇ ਬਾਕੀ ਦੇ ਮੁੰਡੇ ਨੇ ਨਾ ਜੀ ਕੋਈ ਬਿਜਲੀ ਦਾ ਕੰਮ ਕਰਦਾ ਹੈ ਤੇ ਛਾਟੇ ਏਰੀਏ ਚ ਕਾਫੀ ਇਹਨਾਂ ਦਾ ਜਿਹਾ ਪਾ ਦੇਖੀ ਜਿਵੇਂ ਬਬਲੀ ਹੈ ਉਹ ਗੁਰੂ ਅਮਰਦਾਸ ਕਲੋਨੀ ਨੌਯਾਨਗੜ੍ਹ ਛਾਟਾ ਦੇ ਵਿੱਚ ਰਹਿ ਰਹੀ ਹੈ ਜਿਹਦਾ ਨਾਮ ਮੈਂ ਲੈ ਰਿਹਾ ਸੀਗਾ ਤੇ ਜੋਬਨਪ੍ਰੀਤ ਜਿਹੜਾ ਮੁੰਡਾ ਉਹ ਅ ਅਰਜਨਗਰ ਪੱਠੇ ਦੇ ਕੋਲ ਜਿਹੜਾ ਉਹਦਾ ਕੰਮ ਕਰਦਾ ਹੈ ਬਿਜਲੀ ਦਾ ਸੋ ਇਹ ਉਸ ਏਰੀਏ ਦੇ ਵਿੱਚ ਇਹਨਾਂ ਦਾ ਆਪਸ ਚ ਕੰਟੈਕਟ ਹੋਇਆ ਔਰ ਇੱਕ ਦੂਜੇ ਨੂੰ ਜਾਣਦੇ ਸੀਗੇ ਉਹਦੇ ਜਿਦਾ ਮੈਂ ਤੁਹਾਨੂੰ ਦੱਸਿਆ ਕਿ ਪੈਸੇ ਦੇ لالਚ ਵਾਸਤੇ ਹੀ ਸਾਰਾ ਇਹ ਕੰਮ ਕੀਤਾ ਜਾਇਆ ਹੈ ਨਾ ਵੱਲੋਂ ਬਟ ਇਹਦੇ ਚ ਇੰਪੋਰਟੈਂਟ ਜਿਹੜੀ ਗੱਲ ਹੈ ਕਿ ਇਹਨਾਂ ਨੇ ਅੱਗੇ ਕਿਹਨੂ-ਕਿਹਨੂ ਦਿੱਤੇ ਪਹਿਲੀ ਅਸਾਈਨਮੈਂਟ ਤੋਂ ਉਹਦੇ ਉੱਤੇ ਸਾਡੇ ਵਾਸਤੇ ਮੇਜਰ ਚੈਲੰਜ ਹੈ ਉਹਦੇ ਉੱਤੇ ਆਪਾਂ ਉੱਤੇ ਜ਼ੋਰ ਪਾ ਰਹੇ ਹਾਂ ਐਸੇ ਤਾਂ ਇਹਨਾਂ ਨੂੰ ਜਿਦਾ ਬੇਕੀ ਤੇ ਡਰਗ ਮੰਨੀ ਹੈ ਉਹਦੇ ਤੋਂ ਹੀ ਹੈ ਜੀ ਉਹ ਉਹੀ ਅਸੀਂ ਦੇਖ ਰਹੇ ਹਾਂ ਜੀ ਕਾਫੀ ਇਹਨਾਂ ਨੇ ਜਗ੍ਹਾ ਦੱਸੀਆਂ ਆਊਟਸਾਈਡ ਡਿਸਟ੍ਰਿਕਟ ਅਮਰਸਰ ਕਮਿਸ਼ਨਰੇਟ ਤੋਂ ਬਾਹਰ ਦੱਸੀਆਂ ਪਟੋਤੇ ਅਸੀਂ ਵੈਰੀਫਾਈ ਕਰ ਰਹੇ ਆ ਆਪਣਾ ਸਾਰਾ ਉਸ ਏਰੀਆ ਦੇ ਕੈਮਰੇ ਵਗੈਰਾ ਸਾਰਾ ਕੁਝ ਟੈਕਨੀਕਲੀ ਸਾਰਾ ਦੇਖ ਰਹੇ ਹਾਂ ਇਹਨਾਂ ਕ ਵੀ ਮਹੀਨੇ ਤੋਂ ਐਕਟਿਵ ਲੇਡੀ ਆਪੀ ਦੇਖੋ ਜਿਹਦੇ ਘਰ ਰੱਖੇ ਮਤਲਬ ਉਹਦੇ ਘਰ ਚ ਰੱਖੀ ਹੈ ਤੇ ਉਥੇ ਸੇਫ ਹਾਊਸ ਬਣਾਇਆ ਉਥੇ ਲੋਕਾਂ ਨੂੰ ਸ਼ੱਕ ਹੀ ਨਹੀਂ ਪੈਂਦਾ ਵੀ ਲੇਡੀ ਦਾ ਘਰ ਹੈ ਨਾਰਮਲ ਜਿਹਾ ਹੈ ਉਥੇ ਕੋਈ ਚੀਜ਼ ਰੱਖ ਦਿਓ ਕੋਈ ਪੁਲਿਸ ਸ਼ੱਕ ਹੀ ਨਹੀਂ ਕਰ ਸਕਦੀ ਹਾਂਜੀ ਹਾਂਜੀ ਬਿਲਕੁਲ ਹਾਂਜੀ ਨਹੀਂ ਉਹ ਉਹ ਨਵਾਂ ਨਹੀਂ ਹੈ ਸਾਰੇ 12 ਦੇ 12 ਬੰਦੇ ਆਪਾਂ ਫਾਇਲੇ ਸਿਰਫ ਇਹਨਾਂ ਦੇ ਕੁਝ ਜਿਹੜੇ ਕਨੈਕਸ਼ਨਸ ਨੇ ਉਹ ਮੈਂ ਤੁਹਾਨੂੰ ਦੱਸਿਆ ਸੀ ਉਹਤੇ ਵਰਕ ਕਰਨਾ ਸਾਡੇ ਵਾਸਤੇ ਜ਼ਰੂਰੀ ਹੈ ਤੇ ਕਰ ਵੀ ਰਹੇ ਆ ਉਹ ਚੈੱਕ ਕਰ ਦਿੰਨੇ ਆਪਾਂ ਵੀ ਉਹਨਾਂ ਅੰਨਮੜੀ ਵਰਕਅਤੇ ਇਸ ਤਰ੍ਹਾਂ ਦਾ ਉਹਤੇ ਵੀ ਇਹ ਵੀ ਰਸੀ ਹਜੇ ਉਧਰ ਗਏ ਨਹੀਂ ਆਫੀਸ਼ੀਅਲੀ ਕਿ ਅਸੀਂ ਸਪੇਂਡੀ ਨੂੰ ਨੈਟਵਰਕ ਨੂੰ ਤੋੜਨ ਦੇ ਵਿੱਚ ਲੱਗੇ ਹੋਏ ਸੀ ਸੋ ਅਸੀਂ ਮੈਂ ਆਪਣੀ ਟੀਮ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੱਤਾ ਡੀਜੀ ਸਾਹਿਬ ਨੇ ਵੀ ਇਹਨੂੰ ਟਵੀਟ ਕੀਤਾ ਹੁਣੇ ਤਾਂ ਬਲਾਈ ਤੁਸੀਂ ਗੋਲ ਕੈਚ ਇਨ ਦੀ ਨਿਊ ਇਅਰ ਔਰ ਇਹਦੇ ਨਾਲ ਮੇਨ ਗੱਲ ਹੈ ਕਿ ਸਾਡਾ ਵੈਪਨ ਐਂਡ ਨਾਰਕੋਟਿਕ ਦੋਨਾਂ ਦਾ ਜਿਹੜਾ ਕਨੈਕਸ਼ਨ ਹੈ ਔਰ ਨੈਟਵਰਕ ਉਸ ਮੈਚ ਹੁੰਦਾ ਉਹਨਾਂ ਡੈਫੀਨਿਟਲੀ ਰਾਹਤ ਆਉਂਦੀ ਹੈ